ਦੋਸਤੋ, ਆਪਾਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ ਤਾਂ ਹਰ ਸ਼ਨੀਵਾਰ ਬਾਲ ਸਭਾ ਕਰਾਈ ਜਾਂਦੀ ਸੀ, ਜਿਹਦੇ ਵਿੱਚ ਕੋਈ ਕਵਿਤਾ ਸੁਣਾਉਂਦਾ ਸੀ, ਕੋਈ ਗੀਤ ਸੁਣਾਉਂਦਾ ਸੀ, ਕੋਈ ਡਾਂਸ ਦਿਖਾਉਂਦਾ ਸੀ ਤੇ ਕੋਈ ਕੁਛ ਵੀ ਬੱਚਿਆਂ ਨੂੰ ਉਹਨਾਂ ਦਾ ਮਤਲਬ ਕਿ ਮਨਪਸੰਦ ਦਾ ਆਈਟਮ ਦਿਖਾਉਣ ਦੀ ਛੋਟ ਦਿੱਤੀ ਜਾਂਦੀ ਸੀ। ਇਸ ਤਰ੍ਹਾਂ ਦੀ ਤਾਂ ਅੱਜ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਹਾਂ, ਜਿਹਦੇ ਵਿੱਚ ਇੱਕ ਸਰਦਾਰ ਵੀਰ ਸਿਰ ਤੇ ਸੋਹਣਾ ਦਮਾਲਾ ਸਜਾਇਆ ਸਿੱਖ ਵੀਰ ਨੇ ਬੜਾ ਸੋਹਣਾ ਗੀਤ ਗਾਇਆ, ਮ- ਸੁਣ ਕੇ ਮਨ ਨੂੰ ਸਕੂਨ ਮਿਲੂਗਾ। ਤੇ ਦੇਖੋ ਸਾਰੇ ਬੱਚੇ ਕਿੰਨੇ ਧਿਆਨ ਨਾਲ ਸੁਣ ਰਹੇ ਆ। ਸੋ ਜੇਕਰ ਤੁਹਾਨੂੰ ਗੀਤ ਪਸੰਦ ਆਉਂਦਾ ਤਾਂ ਤੁਸੀਂ ਬੱਚੇ ਦੀ ਲਾਈਕ ਕਰਕੇ ਸਪੋਰਟ ਕਰਨੀ ਆ, ਸ਼ੇਅਰ ਕਰਕੇ ਵੱਧ ਤੋਂ ਵੱਧ ਹੌਸਲਾ ਵਧਾਇਓ ਤਾਂ ਕਿ ਉੱਭਰਦੇ ਸਿਤਾਰਿਆਂ ਨੂੰ ਮੌਕਾ ਦਿੱਤਾ ਜਾ ਸਕੇ। ਕੀ ਪਤਾ ਤੁਹਾਡਾ ਕੀਤਾ ਕਿ ਸ਼ੇਅਰ ਇਸ ਵੀਰ ਦੀ ਜ਼ਿੰਦਗੀ ਬਦਲ ਦੇ। ਆਵਾਜ਼ ਬੜੀ ਹੀ ਪਿਆਰੀ ਅਤੇ ਬੜੀ ਹੀ ਮਿੱਠੀ ਸੁਰੀਲੀ ਹੈ। ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖੋ ਤੁਸੀਂ ਪੂਰੀ ਵੀਡੀਓ।
ਜੀ ਕੀ ਫਤਿਹ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, Bandagi di daat jholi pa dio, ਰੱਖਿਓ ਨਿਮਾਣਿਆਂ ਦਾ ਮਾਣ। Bandagi di daat jholi pa dio, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਮਾਲਕਾ, ਕਰੀਏ ਕਿਵੇਂ ਧੰਨਵਾਦ ਜੀ, ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਜੀ ਹਰ ਵੇਲੇ ਹੋ ਫਰਿਆਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਜੀ। Benti Kabulo sache patshah, Benti Kabulo sache patshah, ਦਿਲਾਂ ਦੀਆਂ ਜਾਣੇ ਜਾਣੀ ਜਾਣ। Bandagi di daat jholi pa dio, ਰੱਖਿਓ ਨਿਮਾਣਿਆਂ ਦਾ ਮਾਣ। Bandagi di daat jholi pa dio, ਰੱਖਿਓ ਨਿਮਾਣਿਆਂ ਦਾ ਮਾਣ। ਹਰ ਵੇਲੇ ਹੋ ਫਰਿਆਦ ਜੀ। Benti Kabulo sache patshah, Benti Kabulo sache patshah, ਦਿਲਾਂ ਦੀਆਂ ਜਾਣੇ ਜਾਣੀ ਜਾਣ। Bandagi di daat jholi pa dio, ਰੱਖਿਓ ਨਿਮਾਣਿਆਂ ਦਾ ਮਾਣ। Bandagi di daat jholi pa dio, ਰੱਖਿਓ ਨਿਮਾਣਿਆਂ ਦਾ ਮਾਣ। Waheguru ji ਕਾ ਖਾਲਸਾ,
waheguru ji ਕੀ ਫਤਿਹ।